Aam Aadmi Party ਜਿੰਦਾਬਾਦ, Aam Aadmi Party ਜਿੰਦਾਬਾਦ, ਸਰਦਾਰ ਚੇਤਨ ਸਿੰਘ ਜੋੜਾ ਮਾਜਰਾ ਜਿੰਦਾਬਾਦ, ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ।
ਲੁਧਿਆਣੇ ਜਿਮਨੀ ਚੋਣ ਦੇ ਵਿੱਚ ਆਪ ਪਾਰਟੀ ਦੇ ਉਮੀਦਵਾਰ ਸੰਜੀਵ ਅਰੋੜਾ ਵੱਲੋਂ ਜੀਤ ਦਰਜ ਕੀਤੀ ਗਈ। ਉਸ ਨੂੰ ਲੈ ਕੇ ਆਪ ਪਾਰਟੀ ਕੇ ਜਿਹੜੇ ਵਰਕਰ ਹੈ, ਖੁਸ਼ੀ ਕੀ ਲਹਿਰ ਹੈ, ਲੱਡੂ ਵੰਡੇ ਜਾ ਰਹੇ ਹੈ ਸਮਾਣਾ ਦੇ ਵਿੱਚ। ਪਾਰਟੀ ਕੇ ਵਰਕਰਾਂ ਵੱਲੋਂ ਜੋ Ludhiana ਜਿਮਨੀ ਚੋਣ ਦੇ ਵਿੱਚ ਕੰਮ ਮਿਹਨਤ ਕੀਤੀ ਗਈ ਹੈ, ਉਸ ਦੀ ਬਦੌਲਤ Ludhiana ਜਿਮਨੀ ਚੋਣ ਆਪ ਪਾਰਟੀ ਦੇ ਉਮੀਦਵਾਰ ਸੰਜੀਵ ਅਰੋੜਾ ਵੱਲੋਂ ਜੀਤ ਦਰਜ ਕੀਤੀ ਗਈ ਹੈ। ਵਰਕਰਾਂ 'ਚ ਖੁਸ਼ੀ ਹੈ, ਵਰਕਰ ਲੱਡੂ ਵੰਡ ਕੇ ਜਸ਼ਨ ਮਨਾ ਰਹੇ ਹੈ। ਬਲਕਾਰ ਸਿੰਘ ਗੱਜੂ ਮਾਜਰਾ, ਚੇਅਰਮੈਨ ਮਾਰਕੀਟ ਸਮਾਣਾ, ਉਹਨਾਂ ਨੂੰ ਗੱਲਬਾਤ ਕਰਦੇ ਹਾਂ ਜਿਹੜਾ
ਮੈਂ ਸਾਰੇ ਹੀ ਜਿੰਨੇ ਉੱਥੇ ਵਰਕਰ ਸਾਹਿਬਾਨਾਂ ਨੇ, ਜਿਨ੍ਹਾਂ ਨੇ ਮਿਹਨਤ ਕੀਤੀ, ਉੱਥੇ ਗਏ, ਉਹਨਾਂ ਨੇ ਡੋਰ ਟੂ ਡੋਰ ਕੀਤਾ, ਭੈਣ ਭਰਾਵਾਂ ਦੀਆਂ ਜੋ ਜਾ ਕੇ ਉਹਨਾਂ ਮੂਹਰੇ ਵੋਟ ਮੰਗੀ। ਅਸੀਂ ਸਾਰਿਆਂ ਨੂੰ ਉਹਨਾਂ ਨੂੰ ਵਧਾਈ ਦੇਣਾ ਚਾਹੁੰਦੇ ਹਾਂ ਵੀ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ। ਤੇ ਦੂਸਰਾ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਕੇਜਰੀਵਾਲ ਸਾਹਿਬ, ਮਨੀਸ਼ ਸਿਸੋਦੀਆ ਜੀ ਤੇ ਹੋਰ ਮੰਤਰੀ ਸਾਹਿਬਾਨਾਂ ਨੂੰ ਸਾਰਿਆਂ ਨੂੰ ਮੈਂ ਮੁਬਾਰਕਬਾਦ ਦਿੰਦਾ ਕਿ ਸਾਰਿਆਂ ਨੇ ਇਕਮੁੱਠ ਹੋ ਕੇ ਉੱਥੇ ਮਿਹਨਤ ਕੀਤੀ ਤਾਂ ਕਿ ਅਸੀਂ ਜਿਹੜੀ ਉਹਦੀ ਜਿੱਤ ਹੈ, ਉਸ ਦਾ ਜਿਹੜਾ ਅੱਜ ਰਿਜ਼ਲਟ ਹੈ, ਉਹ ਸਾਡੇ ਹੱਕ ਦੇ ਵਿੱਚ ਆਇਆ। ਅਸੀਂ ਉੱਥੇ ਦੇਖਦੇ ਰਹੇ ਹਾਂ 2 ਮਹੀਨੇ ਵੀ ਕਾਂਗਰਸ ਦੇ ਵਿੱਚ ਪਟਪਾਟੀ ਹੋਣ ਕਰਕੇ ਅਸੀਂ ਜਿਹੜੀ ਉਹ ਸੀਟ ਆ ਬੜੇ ਵੱਡੇ ਮਾਰਜਨ ਨਾਲ।
ਗੁਜਰਾਤ ਵਿੱਚ ਵੀ ਆਪਣਾ ਆਪ ਪਾਰਟੀ ਗੋਪਾਲ ਦਾਸ ਜੀ ਜਿੱਤੇ ਹੈ, ਕਿਆ ਕਹੋਗੇ?
ਦੇਖੋ, ਅਸੀਂ ਕੇਜਰੀਵਾਲ ਸਾਹਿਬ, ਮਾਨ ਸਾਹਿਬ ਨੂੰ ਅਸੀਂ ਵਧਾਈ ਦੇਣਾ ਚਾਹੁੰਦੇ ਹਾਂ ਵੀ ਜਿਹੜਾ ਸਾਡਾ ਪਰਚਮ ਹੈ, ਉਹ ਇੱਕ ਬੀਜੇਪੀ ਦੇ ਗੜ੍ਹ ਦੇ ਵਿੱਚ ਲਹਿਰਾਇਆ ਹੈ। ਅਸੀਂ ਆਉਣ ਵਾਲੀ ਜਿਹੜੀ ਅੱਗੇ ਵਿਧਾਨ ਸਭਾ ਆਊਗੀ, ਸਰਕਾਰ ਬਣਾਉਣ ਵਾਸਤੇ ਗੁਜਰਾਤ ਦੇ ਵਿੱਚ ਜਾ ਰਹੇ ਹਾਂ। ਇੱਥੇ ਸਾਡੀ ਸਰਕਾਰ ਹੈਗੀ ਹੈ। 2027 ਦੇ ਵਿੱਚ ਫੇਰ ਅਸੀਂ ਬੜੇ ਧੜੱਲੇ ਨਾਲ ਵਾਪਸੀ ਕਰਨ ਜਾ ਰਹੇ ਹਾਂ।
ਠੀਕ ਹੈ।
ਸਾਡੇ ਪੰਜਾਬ ਦੇ ਸੀਐਮ ਸਰਦਾਰ ਭਗਵੰਤ ਸਿੰਘ ਜੀ ਮਾਨ, ਜਿਨ੍ਹਾਂ ਦੀ ਰਹਿਬਰੀ ਹੇਠ ਜਿਹੜੀ election ਹੋਈ ਹੈ, ਇਹ ਬਹੁਤ ਹੀ ਵਧੀਆ ਮਾਰਜਨ ਨਾਲ ਸਾਡੇ ਜਿਹੜੇ ਵਰਕਰ ਸਾਹਿਬਾਨਾਂ ਨੇ, ਉਹਨਾਂ ਦਾ ਯੋਗਦਾਨ ਬਹੁਤ ਜ਼ਿਆਦਾ ਹੈ, ਕਿਉਂਕਿ ਉਹਨਾਂ ਨੇ ਮਿਹਨਤ ਕਰੀ ਹੈ ਤਾਂ ਹੀ ਉਹ ਸੀਟ ਜਿੱਤ ਪਾਏ ਆ। ਬਹੁਤ ਬਹੁਤ ਮੁਬਾਰਕ ਦਿੰਦਾ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.